ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਜਵੰਤ ਸਿੰਘ ਜੀ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਹਰ ਦੇ ਘਰ ਵਿੱਚ ਆਏ। ਸਾਹਿਬ ਨੇ ਫਰਮਾਇਆ, ਦੱਸੋ ਕੀ ਚਾਹੁੰਦੇ ਹੋ? ਜੋ ਇੱਛਾ ਹੈ ਸੋ ਮੰਗੋ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਦਾਸ ਨੂੰ ਕੀਰਤਨ ਦੀ ਦਾਤ ਬਖਸ਼ੋ ਤੇ ਬਖਸ਼ਿਸ਼ ਨਾਲ ਇਹ ਕਰੋ ਕਿ ਜਦੋਂ ਵੀ ਕੀਰਤਨ ਕਰਾਂ, ਆਪ ਜੀ ਦੇ ਇਸੇ ਤਰ੍ਹਾਂ ਇਸੇ ਰੂਪ ਵਿੱਚ ਦਰਸ਼ਨ ਹੋਣ। ਹਜ਼ੂਰ ਨੇ ਮਿਹਰ ਕੀਤੀ ਤੇ ਕਿਹਾ, ਇਸ ਤਰ੍ਹਾਂ ਹੀ ਹੋਵੇਗਾ, ਤੈਨੂੰ ਵੀ ਦਰਸ਼ਨ ਹੋਣਗੇ, ਤੇਰੇ ਸਦਕੇ ਸਰੋਤਿਆਂ ਨੂੰ ਵੀ ਭਾਵਨਾ ਅਨੁਸਾਰ ਝਲਕਾਰੇ ਪਿਆ ਕਰਨਗੇ। ਹੁਣ ਧੰਨ ਧੰਨ ਬਾਬਾ ਨੰਦ ਸਿੰਘ ਜੀ ਵੱਲ ਇਸ਼ਾਰਾ ਹੋਇਆ ਤੇ ਹੁਕਮ ਕੀਤਾ, ਰਿਖੀ ਜੀ, ਦੱਸੋ ਕੀ ਚਾਹੁੰਦੇ ਹੋ? ਇਹ ਬਚਨ ਸੁਣਦੇ ਸਾਰ ਹੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਨੇਤਰ ਭਰ ਆਏ ਤੇ ਹੱਥ ਜੋੜ ਕੇ ਬੇਨਤੀ ਕੀਤੀ, ਨਿਰੰਕਾਰ ਸੱਚੇ ਪਾਤਸ਼ਾਹ, ਜਿਸ ਨੂੰ ਆਪਦੇ ਪਵਿੱਤਰ ਦਰਸ਼ਨ ਹੋ ਜਾਣ, ਉਹ ਹੋਰ ਕੀ ਮੰਗੇ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੁਕਮ ਕੀਤਾ, ਸਾਡਾ ਆਇਆ ਸਫਲ ਹੋਵੇ, ਜੋ ਚਾਹੁੰਦੇ ਹੋ ਦੱਸੋ, ਮਿਲੇਗਾ। ਹੁਣ ਬਾਬਾ ਜੀ ਨੇ ਉੱਤਰ ਵਜੋਂ ਹੱਥ ਜੋੜ ਕੇ ਇਉਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਦੇ ਪਵਿੱਤਰ ਦਰਸ਼ਨਾਂ ਤੋਂ ਬਿਨਾਂ ਹੋਰ ਕੋਈ ਇੱਛਾ ਨਹੀਂ। ਫਿਰ ਨਿਰੰਕਾਰ ਜੀ ਨੇ ਉਚਾਰਿਆ, ਸਾਡਾ ਤੀਸਰਾ ਬਚਨ ਹੈ, ਮੰਗੋ ਕੀ ਚਾਹੁੰਦੇ ਹੋ? ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਵਿਚਾਰ ਕੀਤੀ, ਤਿੰਨ ਬਚਨ ਹੋ ਗਏ ਹਨ, ਬਚਨ ਖਾਲੀ ਨਹੀਂ ਜਾਣਾ ਚਾਹੀਦਾ। ਇਹ ਵੀ ਬੜਾ ਭਾਰੀ ਇਮਤਿਹਾਨ ਪਰਚਾ ਸੀ। ਮੰਗਣ ਦੇ ਵਿੱਚ ਦਿਸੇ ਜੁਦਾਈ, ਦੇਣ ਵਿੱਚ ਹੋ ਘਸੇ। ਭਾਵ ਜੇ ਸਿੱਖ ਗੁਰੂ ਕੋਲ ਮੰਗਦਾ ਹੈ ਤਾਂ ਜੁਦਾ ਭਾਵ ਹਉਮੈ ਆਉਂਦੀ ਹੈ। ਇਸ ਵਿਚਾਰ ਨੂੰ ਮੁੱਖ ਰੱਖ ਕੇ ਕਿਹਾ, ਲੈਣ ਦੇਣ ਜਦ ਦੋਨੇ ਛੱਡੇ ਤਾਂ ਨਹੀਂ ਵਸੇ। ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਦਾਸ ਨੂੰ ਕੁਝ ਮੰਗਣਾ ਤੇ ਆਉਂਦਾ ਨਹੀਂ, ਇਤਨੀ ਹੀ ਮੰਗ ਹੈ ਕਿ ਜਿਸ ਤਰ੍ਹਾਂ ਵੀ ਤੁਹਾਡੇ ਬਣਦੇ ਹਾਂ ਉਵੇਂ ਹੀ ਆਪਦੇ ਬਣਾ ਲਓ। ਇਉਂ ਸੁਣ ਕੇ ਹਜ਼ੂਰ ਮੁਸਕਰਾਏ ਤੇ ਫਰਮਾਇਆ, ਨਾਲੇ ਕਹਿੰਦੇ ਹੋ ਮੰਗਣਾ ਕੁਝ ਨਹੀਂ ਆਉਂਦਾ, ਨਾਲੇ ਸਭ ਤੋਂ ਵੱਡੀ ਦਾਤ ਮੰਗ ਲਈ ਜੇ। ਫੇਰ ਪਿਆਰ ਨਾਲ ਬਾਬਾ ਜੀ ਨੂੰ ਜੱਫੀ ਵਿੱਚ ਲਿਆ ਤੇ ਫਰਮਾਇਆ ਤੇ ਨਾਲ ਹੀ ਹੁਕਮ ਕੀਤਾ, ਹੁਣ ਦੁਨੀਆ ਦੇ ਵਿਹਾਰ ਛੱਡ ਦਿਓ ਤੇ ਸਾਡੇ ਬਣ ਕੇ ਸਾਡਾ ਕੰਮ ਕਰੋ। ਅੱਗੋਂ ਬਾਬਾ ਜੀ ਨੇ ਸਤਿਕਾਰ ਸਹਿਤ ਹੱਥ ਜੋੜ ਕੇ ਸਤ ਵਚਨ ਕਿਹਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਲੋਪ ਹੋ ਗਏ ਤੇ ਬਾਬਾ ਜੀ ਨੇ ਹੁਕਮ ਅਨੁਸਾਰ ਜੋ ਥੋੜ੍ਹਾ ਬਹੁਤਾ ਨਿਰਵਾਹ ਕਰਨ ਵਿਹਾਰ ਕਰਦੇ ਸਨ, ਉਹ ਵੀ ਛੱਡ ਦਿੱਤਾ ਤੇ ਨਿਰੋਲ ਤਪੱਸਿਆ ਕਰਨੀ ਆਰੰਭ ਕਰ ਲਈ। ਉਹ ਵੀ ਇਸ ਤਰ੍ਹਾਂ ਜਿਵੇਂ ਕਿ ਭਾਈ ਗੁਰਦਾਸ ਜੀ ਨੇ ਵਰਣਨ ਕੀਤਾ ਹੈ, ਪਹਿਲੇ ਬਾਬਾ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ। ਭਾਰੀ ਕਰੀ ਤਪੱਸਿਆ।